ਕਬੀਰ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਰ ਭਾਰ।
ਕਬੀਰ ਕਹਿੰਦਾ ਬੇੜਾ ਜਰਜਰਾ, ਆ ਜਿਹੜਾ ਬੇੜਾ ਨਾ ਇਹਨਾਂ ਨੇ ਬੰਨਿਆ, ਬੇੜਾ ਬੰਨ੍ਹ ਨਾ ਸਕਿਓ,
ਬੰਧਨ ਕੀ ਵੇਲਾ।
ਜਿਹੜਾ ਬੰਨਿਆ ਉਹਦੇ ਹਜ਼ਾਰ ਛੇਕ ਤੇ ਬੇੜਾ ਤਾਂ ਜ਼ਰੂਰ ਬੰਨਿਆ, ਪਰ ਹਜ਼ਾਰਾਂ ਛੇਕ ਫੁੱਟ ਗਏ। ਝੂਠ ਜੋ ਹੈ ਸਾਰੇ ਛੇਕ ਨੇ, ਜਿੱਥੇ ਝੂਠ ਸੀ ਉਹ ਛੇਕ ਸੀ ਸਾਰੇ, ਕਿ ਉੱਥੇ ਜਰਜਰਾ ਪੁਰਾਣਾ ਹੋ ਜਾਂਦਾ ਨਾ ਝੂਠ, ਸੱਚ ਪੁਰਾਣਾ ਨਹੀਂ ਹੁੰਦਾ। ਜਿੰਨਾ ਕਿਸੇ ਮੱਤ ਵਿੱਚ ਝੂਠ ਹੋਊ ਉਹੀ ਪੁਰਾਣਾ ਹੋ ਜਾਂਦਾ, ਉੱਥੇ ਛੇਕ ਹੋ ਜਾਂਦਾ। ਉੱਥੇ ਹੀ ਅਗਲੇ ਨੇ ਤਰਕ ਕਰਨਾ, ਉੱਥੇ ਹੀ ਸੁਰਾਖ ਹੋ ਜਾਣਾ। ਤਰਕ ਦਾ ਤੀਰ ਉੱਥੇ ਵੱਜਣਾ, ਉੱਥੇ ਹੀ ਗਲੀ ਹੋ ਜਾਣੀ। ਝੂਠ ਹੈ ਜਿੱਥੇ, ਜਿੰਨਾ ਝੂਠ ਹੋਊ ਓਨਾ ਹੀ ਛੇਕ। ਕਬੀਰ ਕਹਿੰਦਾ ਹਿੰਦੂ ਮਤ ਦਾ ਜਿਹੜਾ ਝੂਠ ਰਾਜ ਹੈ ਨਾ, ਬ੍ਰਾਹਮਣੀ ਮਤ ਜੋ ਬਣਾ ਲਈ ਅਦਮ ਚੰਡਾਲੀ
ਭਈ ਬ੍ਰਾਹਮਣੀ,
ਭਈ ਬ੍ਰਾਹਮਣੀ ਉਹ ਚੰਡਾਲੀ ਜਿਹੜੀ ਜਿੱਥੇ ਝੂਠ ਹੈ ਉਹ ਸਾਰੇ ਹੀ ਛੇਕ ਹੋ ਗਏ ਉੱਥੇ। ਤਰਕ ਦੇ ਤੀਰ ਮਾਰ ਮਾਰ ਮੁਸਲਮਾਨਾਂ ਨੇ ਸੁਰਾਖ ਕਰਤੇ, ਜਵਾਬ ਇਹ ਨਹੀਂ ਉਹਨਾਂ ਕੋਲ। ਮੁਸਲਮਾਨ ਆ ਗਏ ਸੀ ਨਾ ਉਦੋਂ, ਆਪਣੇ ਧਰਮ ਨੂੰ ਤਾਂ ਕੋਈ ਤਰਕ ਕਰਦਾ ਨਹੀਂ ਹੁੰਦਾ। ਜਦ ਧਰਮ ਨਾਲ ਜਿਹੜਾ ਸਹਿਮਤ ਨਹੀਂ ਹੁੰਦਾ ਫਿਰ ਉਹ ਤਰਕ ਕਰਨ ਲੱਗ ਜਾਂਦਾ, ਉਹ ਫਿਰ ਤੀਰ ਐਸੇ ਤਰਕ ਕਰਦਾ ਤੇ ਸੁਰਾਖ ਹੋ ਜਾਂਦਾ। ਜਵਾਬ ਨਹੀਂ, ਜਿੱਥੇ ਜਵਾਬ ਨਹੀਂ ਉਹ ਸੁਰਾਖ ਹੋ ਗਿਆ। ਹੁਣ ਇਹਨਾਂ ਕੋਲ ਕਿਸੇ ਗੱਲ ਦਾ ਜਵਾਬ ਨਹੀਂ, ਸਾਰੇ ਸੁਰਾਖ ਨੇ। ਬੇੜਾ ਜਰਜਰਾ,
ਫੂਟੇ ਛੇਕ ਹਜ਼ਾਰ
ਇਹ ਸਾਰੀ ਬ੍ਰਾਹਮਣੀ ਮਤ ਲਈ ਬੈਠੇ ਨੇ, ਗੁਰਦੁਆਰਿਆਂ 'ਚ ਵਾੜ ਲਈ ਇਹਨਾਂ ਨੇ, ਤਾਂ ਹੀ ਹੁਣ ਜਵਾਬ ਕੋਈ ਨਹੀਂ। ਹਜ਼ਾਰਾਂ ਛੇਕ ਨੇ। ਕਬੀਰ ਉਦੋਂ ਉਹਨਾਂ ਨੂੰ ਕਹਿੰਦਾ ਸੀ, ਇਹਨਾਂ ਨੂੰ ਕਹਿੰਦੇ। ਇਹ ਬੇੜਾ ਜਰਜਰਾ ਇਹਨਾਂ ਦਾ, ਮੁਕਤੀ ਦੀ ਗੱਲ ਨਹੀਂ ਕੋਈ ਕਰ ਰਿਹਾ। ਫੂਟੇ ਛੇਕ ਹਜ਼ਾਰ, ਮਾਇਆ ਦੀ ਗੱਲ ਕਰ ਰਹੇ ਨੇ। ਕਾਲਜ ਖੋਲ ਲਓ, ਪੜ੍ਹਾ ਲਓ ਨਿਆਣਿਆਂ ਨੂੰ, ਤਰੱਕੀ ਕਰ ਲਓ, ਸਿੱਖ ਦਿਓ। ਇਹ ਕੀ ਹੈ ਸਭ ਜਮ ਦੇ ਜਾਲ 'ਚ ਫਸਾਉਣ ਵਾਲੀ ਗੱਲ ਹੈ ਸਾਰੀ। Gurmat ਤੋਂ ਖਿਲਾਫ ਹੈ ਸਾਰੀਆਂ ਗੱਲਾਂ, ਮਨਮੁਖਾਂ ਦੀਆਂ ਗੱਲਾਂ ਨੇ, ਸਾਖਤਾਂ ਦੀਆਂ ਗੱਲਾਂ ਜ਼ਰੂਰ ਨੇ, ਸੰਸਾਰੀ ਗੱਲਾਂ ਨੇ, Gurmat ਦਾ ਕੋਈ ਵੀ ਰੌਲਾ ਨਹੀਂ, ਨੇੜ ਤੇੜ ਦਾ ਕੋਈ ਵਾਸਤਾ ਨਹੀਂ। ਗੁਰਦੁਆਰੇ 'ਚ ਗੱਲ ਨਹੀਂ ਹੋ ਸਕਦੀ, ਬਾਹਰ ਕਰਦੇ ਰਹੋ ਗੱਲਾਂ। ਗੁਰਦੁਆਰੇ 'ਚ Gurmat ਦੀ ਗੱਲ ਹੋਣੀ ਚਾਹੀਦੀ ਹੈ। ਜੇ ਗੁਰਦੁਆਰੇ 'ਚ ਵੀ ਤੁਸੀਂ ਇਹੀ ਗੱਲਾਂ ਕਰ ਰਹੀਆਂ ਦੁਨਿਆਵੀ, ਤੇ Gurmat ਦੀ ਗੱਲ ਕਿੱਥੇ ਹੋਊਗੀ? Gurmat ਦੀ ਗੱਲ ਹੀ ਬੰਦ ਕਰਤੀ ਗੁਰਦੁਆਰੇ 'ਚ ਇਹਨਾਂ ਨੇ। ਇਸ ਕਰਕੇ ਬੇੜਾ ਜਰਜਰਾ ਫੂਟੇ ਛੇਕ ਹਜ਼ਾਰ,
ਹਜ਼ਾਰ, ਹਰੂਏ ਹਰੂਏ ਤਿਰ ਗਏ ਡੂਬੇ ਜਿਨ ਸਿਰ ਭਾਰ।
ਸਿਰ ਤੇ ਭਾਰ ਸੀ ਜਿਹਨਾਂ ਦੇ ਡੁੱਬ ਗਏ, ਆ ਡੁੱਬੇ ਨਹੀਂ, ਡੁੱਬੇ ਹੀ ਬੈਠੇ ਨੇ। ਹੁਣ ਕਦੇ ਗੱਲ ਤੋਂ ਥੱਲੇ ਉੱਤੇ ਚਲਾ ਜਾਂਦਾ ਸਰੀਰ ਤੋਂ। ਹਰਿਆਣਾ ਦੀ ਕਮੇਟੀ ਬਣ ਗਈ, ਹਾਂ ਗੋਤੇ ਨਹੀਂ ਖਾਂਦੇ, ਗੋਤੇ ਖਾਂਦੇ ਨਹੀਂ ਹੁਣ, ਗੋਤੇ ਪੈਂਦੇ ਨੇ ਹੁਣ।
ਗੋਲਕ ਨੂੰ ਕਹਿੰਦੇ ਹੱਥ ਨਹੀਂ ਲਾਉਣ ਦਿੰਦੇ।
ਭਾਰ ਸੀ ਨਾ ਸਿਰ ਤੇ ਹੰਕਾਰ ਦਾ, ਹਉਮੈ ਮੋਹ ਭਰਮ ਪੈ ਭਾਰ, ਜਿਨ੍ਹਾਂ ਹਉਮੈ ਮੋਹ ਭਰਮ ਪੈ ਭਾਰ ਹੈ, ਹੁਣ ਆਹ ਹਾਲਤ ਹੈ ਉਹਨਾਂ ਦੀ। ਇੱਜ਼ਤ ਦਾ ਸਵਾਲ ਹੋ ਗਿਆ, ਪ੍ਰੈਸਟੀਜ ਇਸ਼ੂ ਬਣ ਗਿਆ, ਕਲੰਕ ਲੱਗ ਗਏ। ਹੁਣ ਜਿਹੜਾ ਟਰਸਟ ਬਣਾਦਾ ਉਹ ਜਾਂਦਾ, ਬੇਇੱਜ਼ਤੀ ਹੁੰਦੀ ਹੈ, ਹੁਣ ਚਿੰਤਾ ਪਤਾ ਲੱਗਦਾ। ਉਹ ਜਿਹੜਾ ਨਸ਼ਾ ਸੀ ਨਾ, ਉਧਰ ਨਸ਼ਾ ਸੀ ਹਉਮੈ ਦਾ, ਇੱਧਰ ਬੇਇੱਜ਼ਤੀ ਦੀ ਕਲੰਕ ਹੈ। ਉਹ ਤਾਂ ਨੀਚ ਕੀਟ ਕੋ ਰਾਜ ਦੇ ਦੇਵੇ, ਰਾਜਾ ਤੇ ਭਿਖਾਰੀ ਬਣਾ ਦੇਵੇ, ਇਹ ਗੱਲ ਭੁੱਲ ਗਏ। ਜੇ ਗੱਲ ਯਾਦ ਹੁੰਦੀ ਨਾ ਫਿਰ ਸ਼ਾਇਦ ਇਹ ਰਸਤਾ ਹੀ ਨਾ ਅਪਣਾਉਂਦੇ। ਜਿਹੜਾ ਰਸਤਾ ਅਪਣਾਇਆ, ਰਸਤਾ ਨਹੀਂ ਸੀ ਅਪਣਾਉਂਦਾ। ਅਜੇ ਤਾਂ ਬਹੁਤ ਅੱਗੇ ਅੱਗੇ ਦੇਖਿਓ ਕੀ ਹੁੰਦਾ ਅਜੇ ਤਾਂ। ਉਹ ਬੇਇੱਜ਼ਤੀ ਇਹਨਾਂ ਦੀ ਹੋਣੀ ਹੈ, ਇਹਨਾਂ ਨੇ ਹਿਸਟਰੀ ਨੇ ਮਾਫ ਨਹੀਂ ਕਰਨਾ ਲੋਕਾਂ ਨੂੰ। ਸੱਚ ਤਾਂ ਫੇਰ ਆ ਰਿਹਾ ਉੱਤੇ ਨੂੰ, ਉਹਨੂੰ ਨਹੀਂ ਕੋਈ ਰੋਕ ਸਕਦਾ। ਇਹਨਾਂ ਦਾ ਕੀ ਹਸਤੀ ਹੈ ਸੱਚ, ਇਹ ਤਾਂ ਸੱਚ ਦਾ ਸਾਹਮਣਾ ਨਹੀਂ ਕਰ ਸਕਦੇ, ਸੱਚ ਦਾ ਤਾਂ ਸਾਹਮਣਾ ਨਹੀਂ ਕਰ ਸਕਦੇ। ਝੂਠੇ ਝੂਠੇ ਆਪਸ ਵਿੱਚ ਲੜ ਪਏ, ਝੂਠੇ ਝੂਠੇ ਲੜ ਪਏ ਤੇ ਸੱਚ ਤਾਂ ਇਹਨਾਂ ਲੈ ਕੇ ਇੱਕ ਦੂਏ ਦੇ ਤੀਰ ਸਾਡੇ ਵਾਲੇ ਮਾਰਦੇ ਨੇ। ਸਾਡੇ ਹਥਿਆਰ ਅਮਰੀਕਾ ਦੇ ਹਥਿਆਰ ਫਿਰ ਮੁਸਲਮਾਨ ਚਲਾਉਂਦੇ ਨੇ ਆਪਸ ਵਿੱਚ ਇੱਕ ਦੂਏ ਤੇ ਲੈ ਕੇ, ਔਰ ਈਸਾਈਆਂ ਦੇ ਖਿਲਾਫ ਨੇ, ਈਸਾਈਆਂ ਦੇ ਹਥਿਆਰ ਵਰਤਦੇ ਨੇ। ਈਸਾਈਆਂ ਨੂੰ ਰਹਿਣ ਦੇਣਾ ਦੁਨੀਆ ਤੇ, ਟੈਕਨੀਕ ਉਹਨਾਂ ਦੀ ਵਰਤ ਕੇ ਆਪਸ ਵਿੱਚ ਹੀ ਵਰਤਦੇ ਨੇ। ਇਹ ਤਾਂ ਇਹੋ ਜਿਹੀ ਗੱਲ ਹੈ। ਸੱਚ ਦੇ ਹੀ ਹਥਿਆਰ ਕੰਮ ਆਉਣੇ ਨੇ। ਕੂੜ ਨੇ ਖੋਟਿਆ ਨਾਨਕਾ, ਕੂੜ ਸੱਚ ਰਹੀ।
ਓੜਕ ਸੱਚ ਰਹੇ।
ਕੂੜ ਦਾ ਖੋਟਾ, ਕੂੜ ਦੇ ਹਥਿਆਰ ਤਾਂ ਖੋਟੇ ਹੋ ਜਾਂਦੇ ਨੇ, ਕੰਮੇ ਨਹੀਂ ਕਰਦੇ ਹੁੰਦੇ। ਹਾਂਜੀ, ਹਰੂਏ ਹਰੂਏ ਤਰ ਗਏ, ਹਰੂਏ ਹਰੂਏ ਜਿਨ੍ਹਾਂ ਦੇ ਨਹੀਂ ਸੀ ਹਉਮੈ ਮੋਹ ਭਰਮ ਭੈ ਦਾ ਭਾਰ, ਉਹ ਤਾਂ ਤਿਰਦੇ ਨੇ ਉੱਤੇ ਮਾਇਆ ਤੇ।
ਕਬੀਰ ਬੇੜਾ ਜਰਜਰਾ ਫੂਟੇ ਸੇਕ ਹਜ਼ਾਰ, ਹਰਵੇ ਹਾਂ ਹਰਵੇ ਹੋਰੇ ਤਿਰ ਗਏ, ਡੂਬੇ ਜਿਨ ਸਰ ਭਾਰ।
ਉਹਨਾਂ ਨੇ ਕੀ ਲੈਣਾ, ਉਹ ਮਾਇਆ ਦੇ ਉੱਤੇ ਤਿਰਦੇ ਨੇ। ਜਿਨ੍ਹਾਂ ਨੇ ਰਸਤਾ ਹੀ ਨਹੀਂ ਫੜਿਆ ਸਿਆਸਤ ਦਾ, ਰਾਜ ਕਰੇਗਾ Khalsa ਵਾਲਾ, ਉਹ ਤਾਂ ਆਪਣੇ ਮੌਜ 'ਚ ਨੇ, ਉਹਨਾਂ ਨੇ ਕੀ ਲੈਣਾ। ਜਿਹੜੇ Gurmat ਨਾਲ ਜੁੜੇ ਹੋਏ ਨੇ, ਉਹ ਬਾਹਰਲਾ ਸਰੀਰ ਤੇ ਵੀ ਜਿਹੜੇ ਅੱਡ ਬੈਠੇ ਨੇ ਨਾ, ਇਹ ਤਰ ਜਾਏਗੋ। ਜਿਨ੍ਹਾਂ ਨੇ ਕੱਫਣ ਪਹਿਲਾਂ ਹੀ ਲਾਹ ਕੇ ਪਰੇ ਸੁੱਟਿਆ ਹੋਇਆ, ਉਹ ਹਰੂਏ ਨੇ ਉਤਰਦੇ ਨੇ ਉੱਤੇ, ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ।
ਡੂਬੇ ਪੂ।
ਸੇ ਤਲਵਾਰਾਂ ਦਾ ਗੋਲ ਕਦੇ ਜਿਨ੍ਹਾਂ ਦੀ ਨਿਗਾਹ ਉਹਨਾਂ ਦੀਆਂ ਚੱਲਣੀਆਂ ਆਪਸ ਵਿੱਚ, ਸਾਡਾ ਕੀ ਰੌਲਾ। ਇਹਦਾ ਬਾਂਦਰਾਂ ਦੀ ਪਹਿਲੀ ਸਿੱਟੀ ਹੈ Guru ਨੇ, ਬਾਂਦਰਾਂ ਦੀ ਪਹਿਲੀ ਲੋਕ ਡੰਡੇ ਸੱਟਦੇ ਤੇ ਇਹਨਾਂ ਨੂੰ ਤਲਵਾਰਾਂ ਪਹਿਲਾਂ ਹੀ Guru ਨੂੰ ਦੇ ਦਿੱਤੀ ਵੀ ਤਲਵਾਰਾਂ ਦੋ ਇਹਨਾਂ ਨੂੰ, ਡੰਡਿਆਂ ਨਾਲ ਨਹੀਂ ਸੂਤ ਆਉਣਾ ਇਹਨਾਂ ਨੇ।
ਤਲਵਾਰਾਂ ਦੇਤੀਆਂ ਵੀ ਚਲੋ ਬਈ ਵੱਢੋ ਤਾਂ ਸਹੀ ਇੱਕ ਦੂਏ ਨੂੰ। ਜੋ ਕੀਤੀ ਹੈ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨ ਦੀਜੈ ਅਵਰ ਜਨਾ। ਜੋ ਇਹਨਾਂ ਨੇ ਕੀਤਾ, ਗੱਦਾਰੀ ਕੀਤੀ ਹੈ, ਇਹ ਮੂਹਰੇ ਆ ਰਹੀ ਹੈ ਹੁਣ ਹੌਲੀ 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 ਹੌਲੀ। ਨਜ਼ਾਰੇ ਦੇਖ ਲੈਣ, ਆਊਗੀ ਬਹੁਤ ਬੁਰੀ ਤਰ੍ਹਾਂ ਨਾਲ ਮੂਹਰੇ ਆਊਗੀ। ਪੰਜ ਸਾਲ ਦਾ ਸਾਨੂੰ ਹੋ ਗਏ ਵਾਰਨਿੰਗ ਦਿੰਦਿਆਂ ਨੂੰ ਇਹਨਾਂ ਨੂੰ। ਨਹੀਂ ਸੁਣਦਾ ਨਾ ਸੁਣ। ਹਾਂਜੀ,
ਕਬੀਰ ਹਾਡ ਜਰੇ ਜਿਉ ਲਾਕਰੀ, ਕੇਸ ਜਰੇ ਜਿਉ ਘਾਸ, ਇਹ ਜਗ ਜਰਤਾ ਦੇ ਕੇ ਭਿਓ ਕਬੀਰ ਉਦਾਸ।
ਹਾੜ ਜਲੇ ਜਾਂ ਲਾਕੜੀ। ਅਜੇ ਤਾਂ ਇੱਕ ਬੈਚ ਹੋਰ ਉੱਠਣਾ ਸਚਿਆਰਿਆਂ ਦਾ ਇਹਨਾਂ ਦੇ ਖਿਲਾਫ।
ਕਿ
ਸਾਰੇ ਇਕੱਠੇ ਹੋ ਜਾਣ, ਉਹਨਾਂ ਦਾ ਮੁਕਾਬਲਾ ਫਿਰ ਨਹੀਂ ਹੋਣਾ ਇਹਨਾਂ ਤੇ। ਜੇ ਸਾਰੇ ਇਕੱਠੇ ਹੋ ਜਾਂਦੇ ਨਾ, ਇਹ ਸਾਰੇ ਹੀ ਸਚਿਆਰੇ ਜਿਹੜੇ ਬੈਚ ਉੱਠ ਰਿਹਾ, ਉਹਨਾਂ ਦਾ ਮੁਕਾਬਲਾ ਤਾਂ ਨਹੀਂ ਹੋਣਾ ਇਹਨਾਂ ਤੇ। ਅਜੇ ਤਾਂ ਉਹਨਾਂ ਨਾਲ ਹੋਣੀ ਹੈ ਇਹਨਾਂ ਦੀ। ਮੈਨੂੰ ਲੱਗਦਾ ਉਹਨਾਂ ਨਾਲ ਪਰਮੇਸ਼ਰ ਨੇ ਹੋਣੇ ਨਹੀਂ ਦੇਣੀ। ਬਾਰ ਬਾਰ ਇਹ ਫੂਸ ਦੀ ਅੱਗ ਬਾਰ ਬਾਰ ਜਲ ਕੇ ਸੁਆਹ ਉੱਡ ਜਾਣੀ ਹੈ ਇਹਦੀ।
ਪਹਿਲਾਂ ਪਹਿਲਾਂ ਹੀ ਸਾਂਭ ਲੈਣੇ ਨੇ,
ਇਹ ਫੂਸ ਦੀ ਅੱਗ ਬਾਰ ਬਾਰ ਜਲ ਕੇ ਜਾਨੂੰ ਤਾਂ ਉਹਨਾਂ ਨੇ ਆਉਣਾ, ਜਾਨੂੰ ਤਾਂ ਦੇਖੋ ਭਾਈ ਗਿਆਨ ਕੀ ਆਈ ਜਾਂਦੀ, ਜਾਂ ਗਿਆਨ ਕੀਆਂ ਦੀ ਆਉਣੀ, ਇਹਨਾਂ ਦੀ ਸੋਭ ਨਹੀਂ ਰਹਿਣੀ ਉੱਥੇ, ਉੱਡ ਜਾਣੀ ਹੈ ਮੂਹਰੇ। ਪੀਪਲ ਕੇ ਜਿਉਂ ਪਾਤ ਉਡਾਨੇ, ਇਹ ਪਿੱਪਲ ਦੇ ਸੁੱਕੇ ਪੱਤਿਆਂ ਮਾ ਉੱਡ ਜਾਣੇ ਉਦਾਂ ਹੀ। ਪੱਤੇ ਟੁੱਟ ਕੇ ਤਾਂ ਜੜਾਂ 'ਚ ਪਏ ਨੇ, ਉਹ Guru ਨਾਲ ਟੁੱਟੇ ਹੋਏ ਨੇ। Guru ਬਿਰਛ ਹੈ ਜਿਹੜਾ, ਉਹਦੇ ਨਾਲ ਟੁੱਟ ਗਿਆ ਜੜਾਂ 'ਚ ਪੱਤੇ, ਉਹ ਤਾਂ ਹਵਾ ਆਈ ਤੇ ਉੱਡੇ। ਇੱਕ ਗੱਲ ਜ਼ਰੂਰ ਕਰਦੇ ਹੁੰਦੇ ਨੇ ਪੱਤੇ, ਜਿੰਨਾ ਚਿਰ ਜੜਾ ਪੇੜ ਪਾਤ ਆਪਣ ਸਿਉ ਜੜਾ, ਜਿਹੜੇ ਪੱਤੇ ਟੁੱਟ ਕੇ ਥੱਲੇ ਨੇ, ਪੇੜ ਨੂੰ ਤਾਂ ਜਾਲਦੇ ਨੇ ਜਿੰਨਾ ਚਿਰ ਅੱਗ ਪਈ ਹੁੰਦੀ ਹੈ। ਪੇੜ ਨੂੰ ਪੱਤੇ ਹੀ ਜਾਲਦੇ ਹੁੰਦੇ ਨੇ,
Sikhi ਦਾ ਰਸਤਾ ਹੈ,
ਪਰ ਪੇੜ ਤਾਂ ਫੇਰ ਰਹਿ ਜਾਂਦਾ,
ਪਤਾ ਨਹੀਂ ਰਿਹਾ।
ਪੱਤਿਆਂ ਦੀ ਸੋਭ ਨਹੀਂ ਪਤਾ ਕਿੱਥੇ ਚਲੀ ਜਾਂਦੀ ਹੈ। ਪੇੜ ਤਾਂ ਫੇਰ ਥੋੜਾ ਬਹੁਤਾ ਹੀ ਸੁੱਕਦਾ, ਪੇੜ ਨੂੰ ਨਹੀਂ ਬਹੁਤਾ ਫਰਕ ਪੈਂਦਾ ਹੁੰਦਾ। ਪੇੜ ਨੂੰ ਆਂਚ ਜ਼ਰੂਰ ਲੱਗਦੀ ਹੈ ਪੱਤਿਆਂ ਦੀ। ਹਰਾ ਪੇੜ ਹੋਵੇ, ਪੱਤੇ ਥੱਲੇ ਪੈਣ, ਪੇੜ ਥੋੜੀ ਜਲ ਜਾਂਦੇ ਨੇ। ਸੇਕ ਲੱਗਦਾ ਪੇੜ ਨੂੰ ਜ਼ਰੂਰ, ਪੱਤੇ ਲੱਭਦੇ ਹੀ ਨਹੀਂ ਬਾਅਦ ਚ ਕਿੱਥੇ ਹੁੰਦੇ ਨੇ। ਪੇੜ ਨੂੰ ਪੱਤੇ ਹੋਰ ਆ ਜਾਂਦੇ ਨੇ, ਪੇੜ ਨੂੰ ਤਾਂ ਪੱਤੇ ਹੋਰ ਆ ਜਾਂਦੇ ਹੁੰਦੇ ਨੇ। ਹਾਂਜੀ।